ਜ਼ਿੰਦਗੀ ਹਸਾਏ ਨਾ, ਜੇ ਸਮਝ ਲਓ ਵੀ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ, ਤੁਸੀਂ ਛੋਟੀ ਛੋਟੀ ਗੱਲਾਂ ਵਿੱਚ ਹੱਸ ਰਹੇ ਹੋ, ਖੁਸ਼ੀ ਮਹਿਸੂਸ ਕਰ ਰਹੇ ਹੋ, ਤੇ ਯਾਦ ਕਰਿਓ, ਇਹ ਗੱਲ ਯਾਦ ਰੱਖਿਓ, ਜਦੋਂ ਜ਼ਿੰਦਗੀ ਹਸਾਏ ਤੇ ਸਮਝ ਲਿਓ ਵੀ ਤੁਹਾਨੂੰ ਚੰਗੇ ਕਰਮਾਂ ਦਾ ਫਲ ਮਿਲਦਾ ਪਿਆ। ਤੇ ਜੇ ਜ਼ਿੰਦਗੀ ਰਵਾਵੇ ਫੇਰ? ਇਹ ਵੀ ਇੱਕ ਸਵਾਲ ਹੈ ਵੀ ਜੇ ਅੱਜ ਅਸੀਂ ਖੁਸ਼ ਹਾਂ ਬੜੇ, ਇਹਦਾ ਮਤਲਬ ਇਹ ਹੈ ਵੀ ਸਾਨੂੰ ਚੰਗੇ ਕਰਮਾਂ ਦਾ ਫਲ ਮਿਲ ਰਿਹਾ ਹੈ।
ਫਲ ਮਿਲ ਰਿਹਾ।
ਤੇ ਕਹਿੰਦੇ ਜੇ ਜ਼ਿੰਦਗੀ ਰਵਾਏ ਤੇ ਸਮਝ ਲਈ ਵੀ ਹੁਣ ਚੰਗੇ ਕਰਮ ਕਰਨ ਦਾ ਵਕਤ ਆ ਗਿਆ। ਜੇ ਜ਼ਿੰਦਗੀ ਵਿੱਚ ਦੁੱਖ ਆ ਰਹੇ ਨੇ ਤੇ ਸਮਝ ਲਈ ਵੀ ਹੁਣ ਚੰਗੇ ਕਰਮ ਕਰਨ ਦਾ ਵਕਤ ਆ ਗਿਆ, ਸਮਾਂ ਆ ਗਿਆ। ਪੱਖਾ ਚੱਲਦਾ ਨਾ, ਪੱਖਾ ਤੁਸੀਂ ਬੰਦ ਕਰੋ ਤੇ ਇੱਕਦਮ ਨਹੀਂ ਸਿੱਧਾ ਬੰਦ ਹੁੰਦਾ, ਇਹ ਬੰਦ ਹੁੰਦਿਆਂ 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 ਬੰਦ ਹੁੰਦਾ ਆ। ਇਸੇ ਤਰੀਕੇ ਨਾਲ ਫੁੱਲ ਸਪੀਡ ਤੇ ਪੱਖਾ ਛੱਡਿਆ, ਚੰਗੇ ਕਰਮਾਂ ਦੀ ਫੁੱਲ ਸਪੀਡ ਹੈ, ਤੈਨੂੰ ਸੁੱਖ ਮਿਲਦਾ ਹੈ। ਤੂੰ ਅੱਜ ਚੰਗੇ ਕਰਮ ਕਰਨੇ ਬੰਦ ਕਰ ਦੇ, ਅੱਜ ਨਿਤਨੇਮ ਕਰਨਾ ਬੰਦ ਕਰ ਦੇ, ਅੱਜ ਪਾਠ ਕਰਨਾ ਬੰਦ ਕਰ ਦੇ, ਇਹ ਹੌਲੀ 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 ਚੰਗੇ ਕਰਮ ਮੁੱਕ ਗਏ ਤੇ ਜ਼ਿੰਦਗੀ ਵਿੱਚ ਜਦੋਂ ਦੁੱਖ ਆਉਣੇ ਸ਼ੁਰੂ ਹੋ ਗਏ ਤੇ ਸਮਝ ਲਈ ਵੀ ਹੁਣ ਤੇਰੇ ਚੰਗੇ ਕਰਮ ਕਰਨ ਦਾ ਵਕਤ ਦੁਬਾਰਾ ਆ ਗਿਆ, ਹੁਣ ਤੇਰਾ ਚੰਗੇ ਕਰਮ ਬੀਜਣ ਦਾ ਵਕਤ ਦੁਬਾਰਾ ਆ ਗਿਆ।
ਆ ਗਿਆ।